ਬਹੁਤ ਹੀ ਮੰਦਭਾਗੀ ਗੱਲ ਆ ਕਿ congress ਪਾਰਟੀ ਜਿਹੜੀ ਆ, ਉਹ ਸਾਡੇ ਗੁਰੂ ਸਾਹਿਬਾਨ ਦਾ ਅਪਮਾਨ ਕਰਦੀ ਆ, ਗੁਰੂ ਨਾਨਕ ਦੇਵ ਜੀ ਦਾ ਅਪਮਾਨ ਕਰਦੀ ਆ। ਬਹੁਤ ਇਸ ਤੋਂ ਮੰਦਭਾਗਾ ਗੱਲ ਕੀ ਹੋਊਗੀ ਕਿ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸਥਾਨ ਦੇ ਉੱਤੇ ਜੋ ਸੇਵਾ ਨਿਭਾ ਰਹੇ ਨੇਗੇ, ਉਹਨਾਂ ਦਾ ਅਪਮਾਨ ਕਰਦੇ ਨੇਗੇ। ਸ਼ਰਮ ਆਉਣ ਵਾਲੀ ਗੱਲ ਆ ਤੁਹਾਡੇ ਤੇ, ਨੱਕ ਡੁੱਬ ਕੇ ਮਰ ਜਾਓ ਕਿ ਤੁਸੀਂ ਹਮੇਸ਼ਾ ਗੁਰੂਆਂ ਦਾ ਅਪਮਾਨ ਕੀਤਾ, ਅਪਮਾਨ ਕੀਤਾ ਤੁਸੀਂ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਤੁਹਾਡੇ ਸਮੇਂ ਅਕਾਲ ਤਖਤ ਤੇ ਅਟੈਕ ਹੋਇਆ।
ਮੰਤਰੀ ਦੀ ਚੇਅਰ ਨੂੰ ਐਡਰੈਸ ਕਰੋ।
congress ਪਾਰਟੀ ਜਿਹੜੀ ਆ, ਉਹ ਮੈਂ ਸਮਝਦਾ ਸਿੱਖ ਧਰਮ ਵਿਰੋਧੀ ਪਾਰਟੀ ਆ।
ਨੱਕ ਡੁੱਬ ਕੇ ਮਰ ਜਾਓ, ਉਹਨੂੰ ਡਿਲੀਟ ਕਰ ਦਿੱਤਾ ਜਾਵੇ।
ਹਮੇਸ਼ਾ ਹੀ ਬੜਾ ਇੰਪੋਰਟੈਂਟ ਇਸ਼ੂ ਜਿਹੜਾ ਉਹ ਹਾਊਸ ਦੇ ਸਾਹਮਣੇ ਆਇਆਗਾ। ਬਹੁਤ ਹੀ ਮੰਦਭਾਗੀ ਗੱਲ ਆ ਕਿ congress ਪਾਰਟੀ ਜਿਹੜੀ ਆ, ਉਹ ਸਾਡੇ ਗੁਰੂ ਸਾਹਿਬਾਨ ਦਾ ਅਪਮਾਨ ਕਰਦੀ ਆ, ਗੁਰੂ ਨਾਨਕ ਦੇਵ ਜੀ ਦਾ ਅਪਮਾਨ ਕਰਦੀ ਆ, ਸੰਤਾਂ ਦਾ ਅਪਮਾਨ ਕਰਦੀ ਆ, ਕਿਉਂਕਿ ਸੰਤ ਸੀਚੇਵਾਲ ਜੀ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ, ਦੇਸ਼ ਦੀ ਰਾਜ ਸਭਾ ਦੇ ਅੰਦਰ। ਉਹ ਇਸ ਹਾਊਸ ਨੇ ਚੁਣ ਕੇ ਭੇਜੇ ਨੇਗੇ, ਪਰ ਲੇਕਿਨ ਲੀਡਰ ਆਫ the opposition ਜਿਹੜੇ ਨੇਗੇ, ਉਹ ਜਾਣਬੁੱਝ ਕੇ ਉਹਨਾਂ ਨੇ ਸੰਤ ਜੀ ਦਾ ਅਪਮਾਨ ਕੀਤਾਗਾ। ਬਿਲਕੁਲ ਸਮੁੱਚੀ ਪਾਰਟੀ ਨੂੰ, congress ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਬਹੁਤ ਇਸ ਤੋਂ ਮੰਦਭਾਗਾ ਗੱਲ ਕੀ ਹੋਊਗੀ ਕਿ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸਥਾਨ ਦੇ ਉੱਤੇ ਜੋ ਸੇਵਾ ਨਿਭਾ ਰਹੇ ਨੇਗੇ, ਉਹਨਾਂ ਦਾ ਅਪਮਾਨ ਕਰਦੇ ਨੇਗੇ। ਸ਼ਰਮ ਆਉਣ ਵਾਲੀ ਗੱਲ ਆ ਤੁਹਾਡੇ ਤੇ, ਨੱਕ ਡੁੱਬ ਕੇ ਮਰ ਜਾਓ। ਇਹ ਪੂਰਾ punjab ਜਾਣਦਾ ਕਿ ਤੁਸੀਂ ਹਮੇਸ਼ਾ ਗੁਰੂਆਂ ਦਾ ਅਪਮਾਨ ਕੀਤਾ, ਤੁਸੀਂ ਗੁਰੂਆਂ ਦਾ ਅਪਮਾਨ ਕੀਤਾ ਤੁਸੀਂ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਤੁਹਾਡੇ ਸਮੇਂ ਅਕਾਲ ਤਖਤ ਤੇ ਅਟੈਕ ਹੋਇਆ।
ਮੰਤਰੀ ਦੀ ਚੇਅਰ ਨੂੰ ਐਡਰੈਸ ਕਰੋ।
congress ਪਾਰਟੀ ਜਿਹੜੀ ਆ, ਉਹ ਮੈਂ ਸਮਝਦਾ ਸਿੱਖ ਧਰਮ ਵਿਰੋਧੀ ਪਾਰਟੀ ਆ।
ਨੱਕ ਡੁੱਬ ਕੇ ਮਰ ਜਾਓ, ਉਹਨੂੰ ਡਿਲੀਟ ਕਰ ਦਿੱਤਾ ਜਾਵੇ।
ਹਮੇਸ਼ਾ ਹੀ congress ਪਾਰਟੀ ਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ, ਗੁਰਦੁਆਰਿਆਂ ਦਾ ਅਪਮਾਨ ਕੀਤਾ, ਹਮੇਸ਼ਾ ਹੀ ਅੱਜ ਤੱਕ ਇਤਿਹਾਸ ਰਿਹਾਗਾ। ਅੱਜ ਸੰਤਾਂ ਦਾ ਅਪਮਾਨ ਕਰਦੇ ਨੇਗੇ। ਸਪੀਕਰ ਸਾਹਿਬ, ਮੈਂ ਤਾਂ ਹੈਰਾਨ ਹੈਗਾ ਇਹਨਾਂ ਬੰਦਿਆਂ ਤੇ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਇਹ ਕਹਿਣਾ ਕਿ ਜਿੱਥੋਂ ਤੱਕ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੀ ਗੱਲ ਹੈ, ਮੈਂ ਔਰ ਸਾਰਾ punjab ਉਹਨਾਂ ਦੀ ਸੇਵਾ ਨੂੰ ਅਸੀਂ ਐਕਨੋਲਜ ਕਰਦੇ ਹਾਂ, ਪਰ ਹਾਊਸ ਦੇ ਵਿੱਚ ਸ਼ਬਦਾਂ ਦੀ ਮਰਿਆਦਾ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ।
ਬਿਲਕੁਲ ਇਹ ਲੋਕ ਹਮੇਸ਼ਾ ਹੀ punjab ਨੂੰ ਗੁੰਮਰਾਹ ਕਰਦੇ ਰਹੇ ਨੇ, punjab ਨੂੰ ਲੁੱਟਦੇ ਰਹੇ ਨੇਗੇ, ਗੁਰੂ ਸਾਹਿਬਾਨ ਦਾ ਅਪਮਾਨ ਕਰਦੇ ਨੇਗੇ। ਹਮੇਸ਼ਾ ਹੀ ਇਹਨਾਂ ਨੇ ਗੁਰੂ ਸਾਹਿਬਾਨ ਦਾ ਅਪਮਾਨ ਕੀਤਾ ਗਾ।
ਸੰਤ ਸੀਚੇਵਾਲ ਦੀ ਕੀਤੀ ਸੇਵਾ ਤੋਂ ਔਰ ਉਹਨਾਂ ਦੇ ਰਿਜ਼ਲਟਸ ਤੋਂ ਉਹ ਕਾਲੀ ਬੇਈ ਠੀਕ ਕਰਤੀ ਉਹਨਾਂ ਨੇ। ਤੁਸੀਂ ਉੱਥੇ it was lifeless, ਉੱਥੇ ਦੁਬਾਰਾ ਜੀਵਨ ਪਨਪਣ ਲੱਗ ਪਿਆ ਉਸ ਬੇਈ ਦੇ ਵਿੱਚ। ਦੂਰੋਂ ਦੂਰੋਂ ਦੁਨੀਆ ਚੋਂ ਲੋਕ ਆ ਕੇ ਸੁਲਤਾਨਪੁਰ ਲੋਧੀ ਕਾਲੀ ਬੇਈ ਦੇ ਦਰਸ਼ਨ ਕਰਦੇ ਆ। ਸੋ ਮੈਂ ਇਹ ਗੱਲ ਕਰਦਾ ਕਿ ਜਿਹਨੂੰ ਟਾਈਮ ਮੈਗਜ਼ੀਨ ਨੇ ਆਨਰ ਕੀਤਾ।